ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਚੀਕੂ ਖਾਣ ਨਾਲ ਵਾਲ ਝੜਨਾ ਤੇ ਟੁੱਟਣੇ ਬੰਦ ਹੋ ਜਾਂਦੇ ਹਨ। ਇਸ ਦੀ ਮਦਦ ਨਾਲ ਵਾਲਾਂ ਨੂੰ ਮਜ਼ਬੂਤੀ ਮਿਲਦੀ ਹੈ। ਨੰਬਰ ਦੋ, ਇੱਕ ਚਮਚ ਕੌਫੀ ਪਾਊਡਰ ਵਿੱਚ ਇੱਕ ਚਮਚ ਐਲੋਵੇਰਾ ਜੈਲ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ ਤੇ ਨਾਲ ਹੀ ਸਾਰੇ ਦਾਗ ਧੱਬੇ ਵੀ ਖਤਮ ਹੋ ਜਾਂਦੇ ਹਨ। ਨੰਬਰ ਤਿੰਨ, ਦੋ ਤੋਂ ਚਾਰ ਮਿੰਟ ਲਈ ਨਿਯਮਤ ਰੂਪ ਵਿੱਚ ਆਲੂ ਦੇ ਰਸ ਵਿੱਚ ਹਲਕੀ ਜਿਹੀ ਹਲਦੀ ਮਿਕਸ ਕਰਕੇ ਡਾਰਕ ਸਰਕਲ ਉੱਪਰ ਲਗਾਉਣ ਨਾਲ ਡਾਰਕ ਸਰਕਲ ਸਾਫ਼ ਹੋ ਜਾਂਦੇ ਹਨ। ਨੰਬਰ ਚਾਰ, ਗਲੋਇੰਗ ਸਕਿਨ ਲਈ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਚਿਹਰੇ ਦੀ ਮਾਲਿਸ਼ ਕਰ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ ਪੰਜ, ਪਾਲਕ ਦੇ ਪਕੌੜੇ ਬਣਾਉਣ ਸਮੇਂ ਉਸ ਦੇ ਘੋਲ ਵਿੱਚ ਹਿੰਗ ਅਤੇ ਅਜਵਾਇਣ, ਇਸ ਤੋਂ ਇਲਾਵਾ ਹਲਕਾ ਜਿਹਾ ਤੇਲ ਮਿਕਸ ਕਰ ਲਓ। ਇਸ ਨਾਲ ਪਕੌੜੇ ਬਹੁਤ ਹੀ ਕ੍ਰਿਸਪੀ ਅਤੇ ਸਵਾਦਿਸ਼ਟ ਬਣਨਗੇ। ਨੰਬਰ ਛੇ, ਬੇਸਣ ਦੇ ਲੱਡੂ ਬਣਾਉਣ ਸਮੇਂ ਉਸ ਵਿੱਚ ਥੋੜ੍ਹੀ ਜਿਹੀ ਮੂੰਗ ਦਾਲ ਮਿਕਸ ਕਰ ਲਓ, ਇਸ ਨਾਲ ਬਹੁਤ ਹੀ ਸਵਾਦਿਸ਼ਟ ਬਣਦੇ ਹਨ। ਨੰਬਰ ਸੱਤ, ਸੁੱਕੀ ਸਬਜ਼ੀ ਵਿੱਚ ਜ਼ਿਆਦਾ ਪਿਆ ਹੋਇਆ ਨਮਕ ਘੱਟ ਕਰਨ ਲਈ ਉਸ ਵਿੱਚ ਬੇਸਣ ਨੂੰ ਭੁੰਨ ਕੇ ਪਾ ਦਿਓ, ਇਸ ਨਾਲ ਨਮਕ ਸਹੀ ਹੋ ਜਾਵੇਗਾ। ਨੰਬਰ ਅੱਠ, ਜੇਕਰ ਚੀਨੀ ਵਿੱਚ ਕੀੜੀਆਂ ਪੈ ਜਾਣ ਤਾਂ ਉਹਨਾਂ ਨੂੰ ਆਸਾਨੀ ਨਾਲ ਬਾਹਰ ਕੱਢਣ ਲਈ ਉਸ ਵਿੱਚ ਇੱਕ ਟਿੱਕੀ ਕਪੂਰ ਦੀ ਪਾ ਦਿਓ, ਇਸ ਨਾਲ ਕੀੜੀਆਂ ਬਹੁਤ ਹੀ ਆਸਾਨੀ ਨਾਲ ਬਾਹਰ ਨਿਕਲ ਜਾਣਗੀਆਂ। ਨੰਬਰ ਨੌ, ਆਲੂ ਦੇ ਪਰੌਂਠੇ ਬਣਾਉਣ ਸਮੇਂ ਉਸ ਵਿੱਚ ਕਸੂਰੀ ਮੇਥੀ ਪਾ ਦਿਓ, ਇਸ ਨਾਲ ਪਰੌਂਠੇ ਸਵਾਦਿਸ਼ਟ ਬਣਨਗੇ। ਨੰਬਰ ਦਸ, ਜੇਕਰ ਪੇਟ ਵਿੱਚ ਜਲਨ ਹੋ ਰਹੀ ਹੋਵੇ ਤਾਂ ਠੰਡਾ ਦੁੱਧ ਪੀ ਲਓ, ਇਸ ਨਾਲ ਜਲਨ ਹੋਣ ਤੋਂ ਆਰਾਮ ਮਿਲੇਗਾ। ਨੰਬਰ ਗਿਆਰਾਂ, ਘੱਟ ਪਾਣੀ ਪੀਣ ਨਾਲ ਤੁਹਾਡੀ ਯਾਦ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਨੰਬਰ ਬਾਰਾਂ, ਰਾਤ ਦੇ ਸਮੇਂ ਆਪਣੇ ਵਾਲਾਂ ਦੀ ਗੁੱਤ ਹਮੇਸ਼ਾ ਢਿੱਲੀ ਕਰਕੇ ਹੀ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਵਾਲ ਉਲਝਦੇ ਨਹੀਂ ਤੇ ਨਾਲ ਹੀ ਟੁੱਟਦੇ ਵੀ ਨਹੀਂ। ਨੰਬਰ ਤੇਰਾਂ, ਸੀਤਾਫਲ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਸ ਦੀ ਮਦਦ ਨਾਲ ਵਜ਼ਨ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ ਚੌਦਾਂ, ਸੰਤਰਾ ਐਸਿਡਿਟੀ ਦੀ ਸਮੱਸਿਆ ਨੂੰ ਖਤਮ ਕਰ ਦਿੰਦਾ ਹੈ। ਇਸ ਦਾ ਛਿਲਕਾ ਵਿਟਾਮਿਨ ਸੀ ਭਰਪੂਰ ਹੁੰਦਾ ਹੈ। ਨੰਬਰ ਪੰਦਰਾਂ, ਜੇਕਰ ਚਿਹਰੇ ਉੱਪਰ ਅਣਚਾਹੇ ਵਾਲ ਹੋਣ ਤਾਂ ਤਿਲ ਦੇ ਤੇਲ ਵਿੱਚ ਆਟਾ ਤੇ ਹਲਦੀ ਮਿਲਾ ਕੇ ਇੱਕ ਮਿਕਸਚਰ ਤਿਆਰ ਕਰ ਲਓ, ਫਿਰ ਇਸ ਨੂੰ ਚਿਹਰੇ ਉੱਪਰ ਲਗਾ ਲਓ, ਇਸ ਨਾਲ ਅਣਚਾਹੇ ਵਾਲ ਨਿਕਲ ਜਾਣਗੇ। ਨੰਬਰ ਸੋਲਾਂ, ਨਾਰੀਅਲ ਪਾਣੀ ਨੂੰ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਤੇ ਚਮਕਦਾਰ ਹੋਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਤੁਹਾਡਾ ਚਿਹਰਾ ਬਹੁਤ ਮੋਟਾ ਹੈ ਜਾਂ ਚਿਹਰੇ ਉੱਪਰ ਸੋਜ ਆ ਗਈ ਹੋਵੇ ਤਾਂ ਉਸ ਉੱਪਰ ਲੌਂਗਾਂ ਵਾਲਾ ਪਾਣੀ ਲਗਾ ਲਓ, ਇਸ ਨਾਲ ਸੋਜ ਉਤਰ ਜਾਵੇਗੀ। ਨੰਬਰ ਅਠਾਰਾਂ, ਦੇਸੀ ਘਿਓ, ਚਣੇ ਦੀ ਦਾਲ, ਬੱਕਰੀ ਦਾ ਗੋਸ਼ਤ, ਖਜੂਰ, ਆਂਡਾ, ਅਨਾਰ ਅਤੇ ਅੰਜੀਰ ਤੁਹਾਡੇ ਸਰੀਰ ਨੂੰ ਸਹੀ ਤਰੀਕੇ ਨਾਲ ਤਾਕਤ ਦਿੰਦੇ ਹਨ। ਨੰਬਰ ਉੱਨੀ, ਮੂਲੀ ਦਾ ਪਾਣੀ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਉੱਪਰ ਪਈਆਂ ਝੁਰੜੀਆਂ ਖਤਮ ਹੋ ਜਾਣਗੀਆਂ। ਨੰਬਰ ਵੀਹ, ਸ਼ੱਕਰਕੰਦੀ ਖਾਣ ਨਾਲ ਸਰੀਰ ਦੀ ਬਦਬੂ ਖਤਮ ਹੁੰਦੀ ਹੈ ਤੇ ਨਾਲ ਹੀ ਚਿਹਰਾ ਚਮਕਦਾਰ ਬਣਦਾ ਹੈ।
ਨੰਬਰ ਇਕੱਤੀ, ਚੌਲਾਂ ਨੂੰ ਪੀਸ ਕੇ ਦੁੱਧ ਵਿੱਚ ਮਿਲਾ ਕੇ ਪੇਸਟ ਬਣਾ ਲਓ। ਇਸ ਵਿੱਚ ਅੱਧਾ ਚਮਚ ਸ਼ਹਿਦ ਮਿਕਸ ਕਰਕੇ ਚਿਹਰੇ ਉੱਪਰ ਲਗਾ ਲਓ, ਫਿਰ ਦਸ ਮਿੰਟ ਬਾਅਦ ਠੰਡੇ ਪਾਣੀ ਨਾਲ ਧੋ ਲਓ। ਨੰਬਰ ਬੱਤੀ, ਪਤਲੇ ਵਾਲਾਂ ਦੀ ਸਮੱਸਿਆ ਦੂਰ ਕਰਨ ਲਈ ਇਹਨਾਂ ਨੂੰ ਮੇਥੀ ਵਾਲੇ ਪਾਣੀ ਨਾਲ ਧੋ ਲਿਆ ਕਰੋ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ ਤੇਤੀ, ਸਭ ਤੋਂ ਪਹਿਲਾਂ ਦੋ ਕੱਪ ਕਣਕ ਦਾ ਆਟਾ ਲੈ ਕੇ ਉਸ ਵਿੱਚ ਦੋ ਚਮਚ ਦੇਸੀ ਘਿਓ ਮਿਲਾ ਲਓ, ਦੋ ਚਮਚ ਦੁੱਧ। ਹੁਣ ਇਸ ਆਟੇ ਨੂੰ ਚੰਗੀ ਤਰ੍ਹਾਂ ਨਾਲ ਗੁੰਨ ਲਓ। ਫਿਰ ਇਸ ਕੱਚੇ ਦੁੱਧ ਨਾਲ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਫਿਰ ਗੁੰਨੇ ਹੋਏ ਆਟੇ ਨੂੰ ਚਿਹਰੇ ਉੱਪਰ ਲਗਾ ਲਓ। ਚੰਗੀ ਤਰ੍ਹਾਂ ਹਲਕੇ ਹੱਥਾਂ ਨਾਲ ਰਗੜ ਲਓ। ਇਸ ਨਾਲ ਡੈੱਡ ਸਕਿਨ ਨਿਕਲ ਜਾਵੇਗੀ, ਚਿਹਰੇ ਤੇ ਨਿਖਾਰ ਆਵੇਗਾ। ਨੰਬਰ ਚੌਂਤੀ, ਚਿਹਰੇ ਦੀ ਗੰਦਗੀ ਨੂੰ ਹਟਾਉਣ ਲਈ ਖੀਰੇ ਦੇ ਰਸ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਲਗਾ ਲਓ, ਕਾਫੀ ਲਾਭ ਮਿਲੇਗਾ। ਨੰਬਰ ਪੈਂਤੀ, ਗਰਮ ਪਾਣੀ ਵਿੱਚ ਇਲਾਇਚੀ ਪਾਊਡਰ ਮਿਲਾ ਕੇ ਪੀਣ ਨਾਲ ਤੁਹਾਡੀ ਸਰੀਰਕ ਥਕਾਵਟ ਬਿਲਕੁਲ ਖਤਮ ਹੋ ਜਾਂਦੀ ਹੈ। ਨੰਬਰ ਛੱਤੀ, ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਵੇ ਤਾਂ ਦੁੱਧ ਵਿੱਚ ਖਜੂਰਾਂ ਉਬਾਲ ਕੇ ਪੀ ਲਓ, ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ ਸੈਂਤੀ, ਆਲੂ ਦਾ ਉਬਲਿਆ ਹੋਇਆ ਪਾਣੀ ਵਾਲਾਂ ਵਿੱਚ ਲਗਾਉਣ ਨਾਲ ਵਾਲ ਸਫੈਦ ਨਹੀਂ ਹੁੰਦੇ। ਨੰਬਰ ਅਠੱਤੀ, ਸਵੇਰੇ ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣ ਨਾਲ ਪੇਟ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਉਨਤਾਲੀ, ਰੋਟੀਆਂ ਬਣਾਉਣ ਸਮੇਂ ਆਟੇ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਦੇਸੀ ਘਿਓ ਜ਼ਰੂਰ ਮਿਲਾ ਲਿਆ ਕਰੋ। ਇਸ ਨਾਲ ਰੋਟੀਆਂ ਸਿਹਤ ਲਈ ਕਾਫੀ ਗੁਣਕਾਰੀਆਂ ਬਣਦੀਆਂ ਹਨ। ਨੰਬਰ ਚਾਲੀ, ਜਿਹੜੇ ਵਿਅਕਤੀ ਦੰਦਾਂ ਉੱਪਰ ਰਾਖ ਲਗਾ ਕੇ ਰਗੜ ਲੈਂਦੇ ਹਨ, ਉਹਨਾਂ ਦੇ ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਂਦੇ ਹਨ। ਨੰਬਰ ਇੱਕੀ, ਜੇਕਰ ਮਸੂੜੇ ਸੁੱਜ ਗਏ ਹੋਣ ਤਾਂ ਪਾਣੀ ਵਿੱਚ ਨਿੰਮ ਉਬਾਲ ਕੇ ਪਾਣੀ ਮਿਲਾ ਕੇ ਕੁਰਲੀ ਕਰ ਲਓ, ਇਸ ਨਾਲ ਮਸੂੜੇ ਠੀਕ ਹੋ ਜਾਣਗੇ। ਨੰਬਰ ਬਾਈ, ਜੇਕਰ ਸਰੀਰ ਉੱਪਰ ਖੁਜਲੀ ਹੋ ਰਹੀ ਹੋਵੇ ਤੇ ਹਟ ਨਾ ਰਹੀ ਹੋਵੇ ਤਾਂ ਨਾਰੀਅਲ ਤੇਲ ਵਿੱਚ ਨਿੰਬੂ ਦੇ ਰਸ ਦੀਆਂ ਬੂੰਦਾਂ ਮਿਕਸ ਕਰਕੇ ਮਾਲਿਸ਼ ਕਰ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਤੇਈ, ਇਹ ਦੋ ਚੀਜ਼ਾਂ ਜ਼ਰੂਰ ਖਾ ਲਿਆ ਕਰੋ। ਇੱਕ, ਬਦਾਮ ਨਾਲ ਦੁੱਧ ਪੀ ਲਿਆ ਕਰੋ। ਦੂਸਰਾ, ਖਾਣਾ ਖਾਣ ਤੋਂ ਪਹਿਲਾਂ ਦੋ ਖੰਜੂਰਾਂ ਖਾ ਲਿਆ ਕਰੋ। ਨੰਬਰ ਚੌਵੀ, ਵਾਲ ਲੰਮੇ ਅਤੇ ਕਾਲੇ ਕਰਨ ਲਈ ਸਰ੍ਹੋਂ ਦੇ ਤੇਲ ਵਿੱਚ ਬੱਕਰੀ ਦਾ ਦੁੱਧ ਮਿਕਸ ਕਰਕੇ ਵਾਲਾਂ ਉੱਪਰ ਲਗਾ ਲਓ, ਵਾਲ ਲੰਮੇ ਅਤੇ ਕਾਲੇ ਹੋਣਗੇ। ਨੰਬਰ ਪੱਚੀ, ਜੇਕਰ ਸਰੀਰ ਅੰਦਰ ਤਾਕਤ ਚਾਹੁੰਦੇ ਹੋ ਤਾਂ ਖੰਜੂਰਾਂ ਖਾ ਲਓ ਤੇ ਅਮਰੂਦ ਹਮੇਸ਼ਾ ਪੂਰਾ ਪੱਕਿਆ ਹੋਇਆ ਹੀ ਖਾਓ। ਨੰਬਰ ਛੱਬੀ, ਜਿਹੜੀਆਂ ਔਰਤਾਂ ਜ਼ਿਆਦਾ ਨਮਕੀਨ ਖਾਂਦੀਆਂ ਨੇ ਉਹ ਜਲਦੀ ਬੁੱਢੀਆਂ ਨਹੀਂ ਹੁੰਦੀਆਂ, ਪਰ ਜਿਹੜੀਆਂ ਔਰਤਾਂ ਜ਼ਿਆਦਾ ਮਿੱਠਾ ਖਾਂਦੀਆਂ ਹਨ ਉਹ ਜਲਦੀ ਬੁੱਢੀਆਂ ਹੋ ਜਾਂਦੀਆਂ ਹਨ। ਨੰਬਰ ਸਤਾਈ, ਕੇਲਾ ਪੀਰੀਅਡ ਦੇ ਦਰਦ ਨੂੰ ਦੂਰ ਕਰਦਾ ਹੈ ਤੇ ਨਾਲ ਹੀ ਸਰੀਰ ਦੀ ਕਮਜ਼ੋਰੀ ਖਤਮ ਹੋ ਜਾਂਦੀ ਹੈ। ਨੰਬਰ ਅਠਾਈ, ਨਾਸ਼ਤੇ ਵਿੱਚ ਜੇਕਰ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਜਲਦੀ ਸ਼ੂਗਰ ਦੇ ਮਰੀਜ਼ ਬਣ ਜਾਂਦੇ ਹੋ। ਨੰਬਰ ਉਨੱਤੀ, ਬਰਤਨ ਧੋਣ ਸਮੇਂ ਜੇਕਰ ਤੁਸੀਂ ਨਮਕ ਦਾ ਇਸਤੇਮਾਲ ਕਰ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਬਰਤਨ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਂਦੇ ਹਨ। ਨੰਬਰ ਤੀਹ, ਜਿਨ੍ਹਾਂ ਦੀ ਨਜ਼ਰ ਜ਼ਿਆਦਾ ਕਮਜ਼ੋਰ ਹੈ ਉਹਨਾਂ ਨੂੰ ਮਿਸ਼ਰੀ ਦਾ ਸੇਵਨ ਕਰਨਾ ਚਾਹੀਦਾ, ਇਸ ਨਾਲ ਨਜ਼ਰ ਬਹੁਤ ਜਲਦੀ ਤੇਜ਼ ਹੋ ਜਾਂਦੀ ਹੈ।
ਨੰਬਰ ਇਕਤਾਲੀ, ਇੱਕ ਚਮਚ ਪੁਦੀਨੇ ਦੇ ਰਸ ਵਿੱਚ ਦੋ ਚਮਚ ਸ਼ਹਿਦ ਮਿਲਾ ਕੇ ਪੀਣ ਨਾਲ ਪੇਟ ਅੰਦਰ ਹੋ ਜਾਂਦਾ ਹੈ। ਨੰਬਰ ਬਿਆਲੀ, ਪੱਤਾ ਗੋਭੀ ਵਿੱਚ ਦੁੱਧ ਦੇ ਬਰਾਬਰ ਕੈਲਸ਼ੀਅਮ ਹੁੰਦਾ ਹੈ। ਇਸ ਦਾ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਤਰਤਾਲੀ, ਨਾਸਪਾਤੀ ਦਾ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ, ਵਜ਼ਨ ਘੱਟ ਹੁੰਦਾ ਹੈ, ਨਾਲ ਹੀ ਸਰੀਰ ਦੀ ਸੋਜ ਘੱਟ ਹੁੰਦੀ ਹੈ। ਨੰਬਰ ਚੁਤਾਲੀ, ਮੁਲੱਠੀ ਚੂਸਣ ਨਾਲ ਕਫ ਬਾਹਰ ਆਉਂਦਾ ਹੈ ਤੇ ਨਾਲ ਹੀ ਆਵਾਜ਼ ਦੀ ਸਫਾਈ ਹੁੰਦੀ ਹੈ। ਨੰਬਰ ਪੰਤਾਲੀ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਜਲੇ ਹੋਏ ਦਾ ਨਿਸ਼ਾਨ ਹੋਵੇ ਤਾਂ ਉਸ ਉੱਪਰ ਕਪੂਰ ਦਾ ਤੇਲ ਲਗਾ ਲਓ, ਇਸ ਨਾਲ ਨਿਸ਼ਾਨ ਮਿਟ ਜਾਵੇਗਾ। ਨੰਬਰ ਛਿਆਲੀ, ਚਿਹਰੇ ਦੀਆਂ ਝੁਰੜੀਆਂ ਖਤਮ ਕਰਨ ਲਈ ਆਪਣੇ ਚਿਹਰੇ ਨੂੰ ਅਦਰਕ ਵਾਲੇ ਪਾਣੀ ਨਾਲ ਧੋਣਾ ਸ਼ੁਰੂ ਕਰ ਦੇਵੋ, ਕਾਫੀ ਲਾਭ ਮਿਲੇਗਾ। ਨੰਬਰ ਸੰਤਾਲੀ, ਹਾਜ਼ਮਾ ਖਰਾਬ ਹੋਵੇ ਤਾਂ ਉਬਲੇ ਹੋਏ ਚੌਲਾਂ ਦਾ ਪਾਣੀ ਪੀ ਲਓ, ਇਸ ਨਾਲ ਫਾਇਦਾ ਮਿਲੇਗਾ। ਨੰਬਰ ਅਠਤਾਲੀ, ਜੇਕਰ ਤੁਸੀਂ ਵਾਰ-ਵਾਰ ਉਂਗਲੀਆਂ ਨੂੰ ਮਟਕਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਗਠੀਏ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਸਰੀਰ ਅੰਦਰ ਵੀ ਦਰਦ ਰਹਿਣ ਲੱਗ ਜਾਂਦਾ ਹੈ। ਨੰਬਰ ਉਣੰਜਾ, ਖਾਲੀ ਪੇਟ ਚਣੇ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਹਾਰਟ ਅਟੈਕ ਦਾ ਖਤਰਾ ਵੀ ਘੱਟ ਹੋ ਜਾਂਦਾ ਹੈ। ਨੰਬਰ ਪੰਜਾਹ, ਸਵੇਰ ਦੇ ਸਮੇਂ ਜ਼ਿਆਦਾ ਚਟਪਟੀਆਂ ਚੀਜ਼ਾਂ ਦਾ ਸੇਵਨ ਨਾ ਕਰੋ, ਇਸ ਨਾਲ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।